ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਤਾਂ ਬਈ ਮੀਂਹ ਆ ਗਿਆ, ਜਿਹੜੀ ਬਈ ਹਨਾ ਕਣਕਾਂ ਕਰਕੇ, ਹਾੜੀ ਕਰਕੇ ਬਈ ਧੂੜ ਜੰਮੀ ਹੋਈ ਸੀ, ਸਾਰੀ ਲਹਿ ਗਈ ਆਸਮਾਨ ਤੋਂ। ਹੁਣੀ ਹੁਣੀ ਮੀਂਹ ਹਟਿਆ ਬਈ। ਤੇ ਇੱਧਰ ਬਈ ਮਿੱਟੀ ਵੀ ਸਟਿਆ ਲਈ ਆਪਾਂ, ਮਿੱਟੀ ਸਿੱਟਾਂਗੇ ਅੰਦਰ ਤੇ ਨਾਲੇ ਲਿਆਵਾਂਗੇ ਘੋੜੀ ਬਈ ਹਨਾ। ਘੋੜੀ ਆਪਾਂ ਲੈ ਰੱਖੀ ਆ ਬਈ, ਪਹਿਲਾਂ ਆਪਾਂ ਸੈਟਅਪ ਤਿਆਰ ਕਰ ਲਈਏ, ਫਿਰ ਲਿਆਵਾਂਗੇ ਖੋਲ ਕੇ ਹਨਾ। ਤੇ ਜਲਦੀ ਦੇਵਾਂਗੇ ਸਰਪ੍ਰਾਈਜ਼ ਤੁਹਾਨੂੰ। ਤੇ ਆਜੋ ਬਈ ਆਪਾਂ ਜਾਨਵਰ ਛੱਡ ਦਈਏ। ਬਾਕੀ ਅੱਜ ਮੌਸਮ ਬੜਾ ਸੋਹਣਾ ਹੋ ਰਿਹਾ ਬਈ, ਜੀ ਲੱਗ ਰਿਹਾ ਪੂਰਾ, ਨਜ਼ਾਰਾ ਆਉਣ ਵਾਲਾ ਅੱਜ ਦੀ ਵੀਡੀਓ 'ਚ। ਪਹਿਲਾਂ ਤਾਂ ਅੱਜ ਆਪਾਂ ਛੱਡਾਂਗੇ ਆਪਣੀ ਮੁਰਗੀ ਬਈ ਬੱਚਿਆਂ ਵਾਲੀ। ਆ ਜਾ ਵੀ ਬਾਹਰ, ਲਿਆ ਤੇਰੇ ਬੱਚੇ ਬਾਹਰ, ਚਾਰੇ ਚੂਚੇ ਆ ਜਾਓ ਵੀ ਬਾਹਰ। ਤੇ ਨਾਲੇ ਤੁਹਾਨੂੰ ਬਾਕੀ ਦੇ ਚੂਚੇ ਦਿਖਾਉਂਦੇ ਆ ਸਾਰੇ। ਹੁਣ ਛੱਡਦੇ ਆਪਾਂ ਟਰਕੀ ਮਿੱਤਰੋ, ਆ ਜਾਓ ਵੀ ਝੋਟਿਓ ਬਾਹਰ। ਆ ਆਉਂਦੇ ਨੇ ਬਈ ਦੋਨੇ ਪੈਲਾਂ ਪਾਉਂਦੇ। ਤੇ ਆਹ ਟਰਕੀਆਂ ਦੇ ਬਈ ਘੱਟੋ ਘੱਟ ਆਪਣੇ ਕੋਲੇ 20-25 ਆਂਡੇ ਇਕੱਠੇ ਹੋ ਗਏ ਟਰਕੀਆਂ ਦੇ। ਤਾਂ ਸਾਰੇ ਆਂਡਿਆਂ ਨੂੰ ਮਸ਼ੀਨ ਦੇ ਵਿੱਚ ਰੱਖ ਕੇ ਟਰਕੀਆਂ ਦੇ ਬੱਚੇ ਕਢਾਵਾਂਗੇ। ਤੇ ਹੁਣ ਛੱਡਦੇ ਆਂ ਬਈ ਆਪਾਂ ਪੋਲਟਰੀ ਫਾਰਮ ਵਾਲੇ ਸਾਰੇ, ਆ ਜਾਓ। ਚਲੋ ਵੀ ਅੱਧੀਆਂ ਮੁਰਗੀਆਂ ਪਰਲੇ ਪਾਸੇ ਨੇ, ਕੁਛ ਇੱਧਰ ਨੇ। ਚਲੋ ਵੀ ਸਾਰੇ, ਅੱਜ ਦੇਖੋ ਵੀ ਕਿੰਨਾ ਕਲੀਅਰ ਹੋ ਗਿਆ ਮੌਸਮ, ਜਾਨਵਰ ਵੀ ਕਿੰਨੇ ਸੋਹਣੇ ਲੱਗਦੇ ਨੇ। ਤੇ ਇੱਧਰ ਦੇਖੋ ਵੀ ਸ਼ਰਾਜੀਆਂ ਦਾ ਬੱਚਾ ਕਿੱਡਾ ਵੱਡਾ ਹੋ ਗਿਆ ਦੇਖੋ। ਤੇ ਇਹਨਾਂ ਨੇ ਦੁਬਾਰੇ ਆਂਡੇ ਰੱਖ ਰੱਖੇ ਨੇ ਤੇ ਬਈ ਇਹਨਾਂ ਦੇ ਆਂਡਿਆਂ ਚੋਂ ਬੱਚੇ ਨਿਕਲਣ ਵਾਲੇ ਨੇ ਬਸ 5-7 ਦਿਨਾਂ ਤੱਕ। ਤਾਂ ਵੀ ਬੱਚੇ ਬਣੇ ਪਏ ਨੇ। ਤੇ ਆਹ ਬੱਚਾ ਦੇਖੋ ਕਿੱਡਾ ਵੱਡਾ ਹੋ ਗਿਆ, ਦੇਖੋ ਆਹਦੇ ਮਾਂ ਪਿਓ ਜਿੱਡਾ ਹੋ ਰਿਹਾਗਾ। ਤੇ ਆਹ ਬੱਚੇ ਵੀ ਕੱਢਦੇ ਆਪਾਂ ਚੂਚੇ ਬਾਹਰ ਬਈ। ਦੇਖੋ ਆਹ ਨੇ ਬਈ ਆਪਣੇ ਅਸੀਲ ਚੂਚੇ। ਮੋਜਾ ਮੁਰਗਾ ਦਿਖਾਵਾਂ ਤੁਹਾਨੂੰ। ਇਹ ਆ ਗਿਆ ਬਈ ਪਹਿਲ ਨੰਬਰ ਤੇ ਆ ਖੜਾ, ਪੈਰਾਂ ਤੇ ਮੋਜ ਦੇਖੋ ਬਈ ਕਿੱਡੀ ਕਿੱਡੀ ਆ। ਪੈਰ ਦੇਖੋ ਬਈ, ਜਿਹੜਾ ਇਹਦਾ ਪਿਓ ਆ ਨਾ, ਇਹਦੇ ਪਿਓ ਨਾਲੋਂ ਵੀ ਵੱਡੀ ਮੋਜ ਆ ਇਹਦੇ ਤੇ, ਪੈਰਾਂ ਤੇ ਲੱਤਾਂ ਤੇ। ਬੜੀ ਤਗੜੀ ਚੀਜ਼ ਬਣੂ, ਦੇਖੀ ਚੱਲਿਓ ਬਈ। ਆਹ ਮੁਰਗੇ ਨੂੰ ਨਾ ਆਪਾਂ ਸ਼ੌਂਕ ਨਾਲ ਪਾਲਾਂਗੇ। ਤੇ ਇੱਧਰ ਆਪਣੀ ਤੀਜੀ ਮੁਰਗੀ ਬੱਚਿਆਂ ਵਾਲੀ ਆ ਸੀ, ਇਹਦੇ ਬੱਚੇ ਬਈ ਦੇਖੋ। ਇਹਦੇ ਜ਼ਿਆਦਾਤਰ ਬੱਚੇ ਇਹ ਅਸੀਲ ਨਹੀਂ ਹੈਗੇ, ਇਹ ਦੂਜੇ ਨੇ। ਆਹ ਦੋਨੇ ਖੁੱਡੇ ਖੋਲਤੇ ਬਈ ਬੱਚਿਆਂ ਵਾਲੇ, ਬੱਚੇ ਆਪਾਂ ਕੱਢਦੇ ਆਂ ਬਾਹਰ ਤੇ ਇੰਨੇ ਆਪਾਂ ਦੂਜੇ ਜਾਨਵਰ ਛੱਡ ਆਈਏ ਹਨਾ ਪਰਲੇ। ਆ ਜਾਓ ਵੀ ਬਾਹਰ, ਦੋ ਤਿੰਨ ਵਿੱਚ ਦੂਜੀਆਂ ਮੁਰਗੀਆਂ ਨੇ, ਬਾਕੀ ਆ ਸਾਰੇ ਮੁਰਗੇ ਨੇ ਬਈ ਅਸੀਲ। ਆਹ ਖੁੱਡੇ ਦੇ ਵਿੱਚੋਂ ਵੀ ਖੁਸ਼ੀ ਦੀ ਖਬਰ ਆ ਰਹੀ ਹੈਗੀ। ਖੁਸ਼ੀ ਦੀ ਖਬਰ ਇਹ ਆ ਬਈ, ਆਪਣੇ ਫਰੈਂਚ ਮਡੀਨਾ ਜਿਹੜੇ ਬਈ ਆਹ ਫਰੈਂਚ ਮਡੀਨਾ ਨੇ, ਫਰਾਂਸ ਦੀ ਬਰੀਡ, ਇਹ ਬਈ ਆਂਡੇ ਧਰਨ ਵਾਲੇ ਨੇ। ਇਹਨਾਂ ਨੇ ਉਹ ਖਾਨਾ ਮੱਲ ਲਿਆ, ਖੰਭ ਕਰ ਲਏ ਇਕੱਠੇ ਤਿੰਨ, ਇੱਥੇ ਆਂਡੇ ਧਰਨਗੇ। ਤਾਂ ਬਈ ਇਹ ਹੁਣ ਆਂਡੇ ਧਰਨ ਵਾਲੇ ਨੇ ਬਹੁਤ ਟਾਈਮ ਬਾਅਦ। ਤਾਂ ਬਈ ਇਹਨਾਂ ਦੇ ਬੱਚੇ ਆ ਜਾਣ ਨਾ, ਨਜ਼ਾਰਾ ਆਜੂ ਦੇਖ ਕੇ। ਤੇ ਇੱਧਰ ਬੈਠੀ ਆ ਬਈ ਆਪਣੀ ਪਾਊਟਰ ਕਬੂਤਰੀ ਆਂਡਿਆਂ ਦੇ ਉੱਤੇ। ਦੇਖੋ ਜਿਹੜੇ ਆਪਣੇ ਦੇਸੀ ਲੱਕੇ ਨੇ, ਉਹ ਕਬੂਤਰ ਬੈਠਾ ਆਂਡਿਆਂ ਤੇ, ਉਹਨਾਂ ਨੇ ਵੀ ਧਰ ਰੱਖੇ ਨੇ। ਤਾਂ ਇੱਧਰੋਂ ਵੀ ਵਧੀਆ ਚੱਲੀ ਜਾਂਦਾ ਕੰਮ, ਇਹਨੂੰ ਵੀ ਕਰਦੇ ਆ ਬੰਦ। ਤਾਂ ਬਈ ਆਹ ਸਾਰੇ ਚੂਚੇ ਇਹਦੇ ਬਾਹਰ ਆ ਗਏ ਦੇਖੋ।
ਲਓ ਜੀ, ਬੱਚੇ ਕੱਢ ਲਏ ਸਾਰੇ ਬਾਹਰ। ਆਜੋ ਫਿਰ ਦੇਈਏ ਓਲਾ ਮਿੱਤਰੋ। ਚੱਲ ਫਿਰ ਦੇ ਓਲੇ। ਓਲਾ ਮਾਰਨਾ ਆਉਂਦਾ ਨਾ? ਇਹਦੇ ਪੈਰ ਪਿੱਛੇ ਕਰਕੇ ਦੋਨੇ ਇੱਥੋਂ ਫੜ ਕੇ ਇਹ ਇੱਥੇ। ਚੱਲ ਅਗਲੇ ਕੱਢ। ਬਾ ਪੈਰ ਪਿੱਛੇ ਕਰ ਲਿਆ ਕਰ ਲੋ ਹਨਾ, ਜਦੋਂ ਵੀ ਓਲਾ ਮਾਰਨਾ ਹੋਵੇ। ਇਹ ਆ ਗਿਆ ਦੂਜਾ। ਲਓ ਜੀ, ਕੱਢ ਬਈ ਅਗਲਾ। ਇਹਦਾ ਚੱਲ ਪਏ। ਹਾਂ, ਮਾਰ ਇਹਨੂੰ ਵੀ ਓਲਾ ਧਰ ਕੇ। ਚੱਲ ਵੀ, ਉਹ ਗਿਆ।
ਇਹ ਕਾਲੀ ਨਾ ਕਾਲੀ ਸੀ।
ਅੱਛਾ, ਲਓ ਜੀ, ਆ ਗਏ ਅਗਲੇ। ਚੱਲ ਵੀ, ਉਹ ਗਿਆ ਗੋਲੀ ਵਾਂਗੂ। ਕੱਢ ਵੀ ਅਗਲੇ। ਇਹ ਆ ਗਿਆ ਅਗਲਾ। ਚੱਲ ਵੀ, ਚੱਲ ਚੱਲ ਚੱਲ। ਆ ਫਿਰਦੇ ਆ ਸਾਰੇ। ਕੱਢ ਵੀ ਅਗਲਾ। ਇਹ ਲਓ ਜੀ, ਇਹ ਵੀ ਚਾੜਤਾ। ਤਾਂ ਬਈ ਬੱਚੇ ਲੱਗੇ ਸਾਰੇ ਉੱਡਣ। ਆ ਚੜ ਗਈ ਕੀਰਤ ਕਾਲੀ ਨੋਕ ਵਾਲੀ, ਉਹ ਜਾਂਦੀ। ਚੱਲ ਕੱਢ ਲੈ ਅਗਲੇ। ਉਹ ਤਾਂ ਬਾਹਲੀ ਉੱਚੀ ਚੜਦੀ ਹੈਗੀ ਛੱਡਣ ਸਾਰ। ਚਲੋ ਵੀ, ਇਹ ਵੀ ਗਿਆ। ਆ ਰਹਿ ਗਏ ਬਈ ਦੋ। ਲੈ ਵੀ, ਇਹ ਚੱਲ ਵੀ। ਆ ਗਈ। ਆ ਰਹਿ ਗਿਆ ਲਾਸਟ। ਰਹਿਮਤ ਡਾਊ ਲੈ, ਰਹਿਮਤ ਮਾਰ ਓਲਾ। ਪੈਰ ਪਿੱਛੇ ਕਰ ਲਈ, ਠੀਕ ਹੈ ਇਹਦੇ। ਐ ਹਾਂ, ਸਿੱਧਾ ਫੜ ਕੇ ਆਏ ਦੇਖੀ। ਹਾਂ, ਤੇ ਐ ਐ ਉੱਤੇ ਹੁੰਦਾ ਦੋਨੇ। ਐ ਆ ਆ ਚੜ ਗਿਆ, ਚੜ ਗਿਆ, ਚੜ ਗਿਆ। ਡਾ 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 ਦੇ, ਡਾ ਦੇ, ਡਾ ਦੇ। ਤਾਂ ਮਿੱਤਰੋ ਬਈ ਬੱਚੇ ਦਿੱਤੇ ਸਾਰੇ ਡਾ ਬਈ, ਤੇ ਆ ਫਿਰਦੇ ਆਪਣੇ ਬੱਚੇ ਬਈ ਇੱਧਰ।
ਛਾਤਰੀ ਦਿੱਤੀ ਬਈ ਆਪਾਂ ਲਾ, ਕੰਮ ਡਨ ਆ। ਬਾਕੀ ਬੱਚੇ ਵਧੀਆ ਉੱਡੀ ਜਾਂਦੇ ਨੇ, ਕੁਛ ਤਾਹਾਂ ਚੜ੍ਹ ਗਏ, ਕੁਛ ਅਜੇ ਥੱਲੇ ਫਿਰਦੇ ਨੇ, ਉੱਡੀ ਜਾਂਦੇ ਆ ਵਧੀਆ। ਬਾਕੀ ਆ ਜਾਓ ਬਈ, ਆਪਾਂ ਚੱਲਦੇ ਆਂ ਥੱਲੇ। ਮਿੱਤਰੋ, ਇਧਰੋਂ ਆ ਗਈ ਬਹੁਤ ਵੱਡੀ ਗੁੱਡ ਨਿਊਜ਼, ਬਾਹਲੀ ਵੱਡੀ ਗੁੱਡ ਨਿਊਜ਼ ਆਈ ਆ ਬਈ। ਪਹਿਲਾਂ ਤਾਂ ਆਪਣੇ ਇੱਧਰ ਜਾਨਵਰ ਦੇਖ ਲਓ, ਆ ਸਾਰੇ ਹੁਣ ਦਰਵਾਜ਼ੇ 'ਚ ਹੁੰਦੇ ਨੇ ਕਿਉਂਕਿ ਗਰਮੀ ਬਹੁਤ ਜ਼ਿਆਦੇ ਆ। ਤੇ ਦੂਜੀ ਗੱਲ ਬਈ, ਬਹੁਤ ਸਾਰੇ ਭਰਾ ਕਹੀ ਜਾਂਦੇ ਸੀ vote for Bella baby, vote for Bella baby. ਤਾਂ ਬਈ ਇੰਤਜ਼ਾਰ ਹੋਇਆ ਖਤਮ, ਬੈਲਾ ਬਈ ਹੀਟ 'ਚ ਆ ਗਈ। ਹੁਣ ਬੈਲਾ ਦੇ ਬੱਚੇ ਆਉਣਗੇ, ਘੱਟੋ ਘੱਟ ਇਹ 8-9 ਮਹੀਨਿਆਂ ਬਾਅਦ ਹੀਟ 'ਚ ਆਈ ਆ ਬਈ। ਬਹੁਤ ਵੇਟ ਕਰੀ ਜਾਂਦੇ ਸੀ। ਤਾਂ ਬਈ ਇਹਨੂੰ 5-6 ਦਿਨ ਹੋ ਗਏ ਹਨਾ, ਇਹਦੀ ਬਲੀਡਿੰਗ ਬੰਦ ਹੋ ਗਈ। ਤਾਂ ਹੁਣ ਆਪਾਂ ਇਹਨੂੰ ਇੱਕ ਅੱਧੇ ਦਿਨ 'ਚ ਬਸ ਕ੍ਰਾਸ ਕਰਾਵਾਂਗੇ, ਕਿਉਂਕਿ ਬਲੀਡਿੰਗ ਬੰਦ ਹੋਣ ਤੋਂ ਬਾਅਦ ਕ੍ਰਾਸ ਕਰਾਉਂਦੇ ਹੁੰਦੇ ਨੇ। ਤਾਂ ਬਈ ਸਹੀ 60 ਦਿਨਾਂ ਬਾਅਦ ਫਿਰ ਬੈਲਾ ਦੇ ਬੱਚੇ ਆਉਣਗੇ ਛੋਟੇ ਛੋਟੇ 8-9, ਦੇਖਾਂਗੇ ਕਿੰਨੇ ਦੇਊਗੀ। ਪਰ ਉਸ ਤੋਂ ਪਹਿਲਾਂ ਬਈ ਜਲਦੀ ਜਲਦੀ ਹੁਣ ਆਪਾਂ ਇਹਨੂੰ ਕ੍ਰਾਸ ਕਰਵਾਉਣਾ ਬਈ। ਪਹਿਲੀ ਵਾਰ ਹੁਣ ਆਪਾਂ ਕਰਾਵਾਂਗੇ black and tan German shepherd ਤੋਂ, ਤੇ ਦੂਜੀ ਵਾਰ ਕ੍ਰਾਸ ਕਰਾਵਾਂਗੇ ਜਮਾ ਬਲੈਕ ਤੋਂ। ਤਾਂ ਬਈ ਆਪਣੇ ਫਰੈਂਡ ਕੋਲੇ ਡੌਗ ਹੈਗਾਗਾ, ਚੈਂਪੀਅਨ ਡੌਗ ਆ, ਦੋ ਤਿੰਨ ਵਾਰੀ ਸ਼ੋਅ ਵੀ ਜਿੱਤਿਆ ਹੋਇਆਗਾ, ਤੇ ਤੁਹਾਨੂੰ ਡੌਗ ਵੀ ਦਿਖਾਵਾਂਗੇ, ਨਾਲੇ ਇਹਨੂੰ ਲੈ ਕੇ ਚੱਲਾਂਗੇ ਅਗਲੀ ਵੀਡੀਓ ਦੇ ਵਿੱਚ, ਇਹਨੂੰ ਕ੍ਰਾਸ ਕਰਾਉਣ ਚੱਲਾਂਗੇ ਬਈ ਆਪਾਂ। ਲੈ ਵੀ ਬੈਲਾ, ਵਧਾਈਆਂ ਆਉਣਗੀਆਂ ਹੁਣ ਤੇਰੇ ਵਾਲੇ ਪਾਸਿਓਂ, ਬਹੁਤ ਟਾਈਮ ਲਾਤਾ ਤੂੰ, ਮਸੀਂ ਆਈਆਂ। ਲਓ ਬਈ ਮੁੰਡਿਓ, ਹਟਾ ਦਿਓ ਪਰਦਾ, ਚੱਕੋ ਬਈ। ਇੱਧਰ ਲਿਆਂਦੇ ਬਈ ਆਪਾਂ ਨਵੇਂ ਕਬੂਤਰ। ਟੋਟਲੀ ਬਈ ਆ ਸਾਰੇ ਨਵੇਂ ਕਬੂਤਰ ਨੇ ਤੇ ਵੱਡੇ ਕਬੂਤਰ ਨੇ, ਸਾਰੇ ਜੋੜੇ ਨੇ ਬਈ। ਤੇ ਦੇਖਦੇ ਆ ਕਿੰਨੇ ਜੋੜੇ ਨੇ ਪ੍ਰੋਪਰ, ਮੈਨੂੰ ਵੀ ਨਹੀਂ ਪਤਾ ਕਿੰਨੇ ਆ। ਤੇ ਹੈਗੇ ਆ 8-9 ਜੋੜੇ ਹੈਗੇ ਆ ਤੇ ਸਾਰੇ ਘੈਂਟ ਘੈਂਟ ਨੇ ਬਈ। ਤੇ ਆ ਜਾਓ ਫਿਰ ਤੁਹਾਨੂੰ ਨਵੇਂ ਕਬੂਤਰ ਸਾਰੇ ਦਿਖਾ ਦਿਖਾ ਕੇ ਇੱਧਰ ਛੱਡਦੇ ਆ ਬਈ। ਤੇ ਇੱਧਰ ਆ ਖੁੱਡੇ ਦੇ ਵਿੱਚ ਆਪਾਂ ਨਵੀਂ ਸੈਟਿੰਗ ਕਰ ਲਈ। ਇੱਧਰ ਦੇਖੋ, ਆ ਇੱਧਰ ਵੱਡੀਆਂ ਜੋੜੀਆਂ ਛੱਡੀਆਂ ਹੋਈਆਂ ਸੀ, ਇੱਧਰ ਆ ਸਟੈਂਡ ਲਾਤੇ ਇਹਨਾਂ ਦੇ ਬੈਠਣ ਵਾਸਤੇ। ਆਜੋ ਫਿਰ ਛੱਡੀਏ ਸਾਰੇ ਨਵੇਂ ਕਬੂਤਰ ਖੁੱਡਿਆਂ ਦੇ ਅੰਦਰ ਬਈ, ਤੇ ਨਾਲੇ ਦਿਖਾਈਏ ਤੁਹਾਨੂੰ। ਲੈ ਮੈਨੂੰ ਫੜਾ ਦੇ ਇੱਕ, ਕੱਢ ਅਗਲੇ, ਬਸ ਛੇਤੀ ਛੇਤੀ ਕੱਢ ਕੇ ਤੇ ਅੰਦਰ ਛੱਡੀ ਚੱਲਾਂਗੇ। ਆ ਨੇ ਪਹਿਲੇ ਦੋ ਕਬੂਤਰ, ਖੱਟੀਆਂ ਅੱਖਾਂ ਤੇ ਚਿੱਟੀਆਂ ਅੱਖਾਂ। ਲੈ ਕੀਰਤ, ਅੰਦਰ ਮਾਰੀਂ, ਠੀਕ ਆ? 1, 2, 3। ਹਾਂ, ਆਏਂ ਆਏਂ ਛੱਡਣੇ ਆ, ਠੀਕ ਆ? ਲਓ ਜੀ, ਇੱਧਰ ਆ ਗਏ ਬਈ ਅਗਲੇ ਦੋ। ਦੇਖੋ, ਇਹ ਖੱਟੀਆਂ ਅੱਖਾਂ ਦੇ ਆ। ਹਾਂ, ਆ ਦੋਨੇ ਖੱਟੀਆਂ ਅੱਖਾਂ ਦੇ ਆ, ਦੇਖੋ ਬਈ।
ਇਹਦੀ ਮਾੜੀ ਨੋਕ ਕਾਲੀ ਹੈ।
ਹਾਂ, ਲੈ ਇਹਨੂੰ ਵੀ ਜਾਣ ਦੇ ਅੰਦਰ ਦੱਬ ਕੇ, ਚੱਲ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਕੱਢ ਅਗਲੇ, ਬਾਹਰ ਨਾ ਆ ਜੀ। ਬਹਿ ਜਾ, ਬਹਿ ਜਾ, ਬਹਿ ਜਾ, ਫੱਟੀ ਤੇ ਬਹਿ ਜਾ। ਲਓ ਜੀ, ਇੱਕ ਆਹ ਸੀ ਬਈ, ਦੇਖੋ ਚਿੱਟੀਆਂ ਅੱਖਾਂ ਤੇ ਇਹਦੀਆਂ ਥੋੜੀਆਂ ਜਿਹੀਆਂ ਵੱਧ ਕਾਲੀਆਂ ਨੇ, ਕਮਾਂਡ ਲਾਗਾ। ਇਧਰਲੀ ਚਿੱਟੀ ਅੱਖ ਆ, ਉਧਰਲੀ ਕਾਲੀ ਆ ਬਈ ਆਹ ਅੱਖ। ਲੈ ਜਾਣ ਦੇ ਅੰਦਰ, ਚੱਲ ਆਏ ਹਾਂ, ਐਂ ਛੱਡਿਆ ਕਰ। ਲਓ ਜੀ, ਆਹ ਦੇਖੋ, ਆਹ ਕੀਰਤ ਦਾ ਫੇਵਰੇਟ ਆ। ਦੇਖੋ ਬਈ, ਚਿੱਟੀਆਂ ਅੱਖਾਂ, ਕਾਲਾ ਪੋਟਾ ਕਰ ਰੱਖਿਆ ਇਹਦਾ। ਆ ਵੀ ਚਿੱਟੀਆਂ ਅੱਖਾਂ ਨੇ ਇਹਦੀਆਂ, ਦੇਖੋ ਬਈ। ਲੈ ਵੀ ਜਾਣ ਦੇ ਅੰਦਰ ਦੱਬ ਕੇ। ਹਾਂ, ਆਏ ਭਰ ਜੂ ਬਈ ਸਾਰਾ ਖੁੱਡਾ। ਕੱਢੋ ਅਗਲੇ, ਕੱਢੋ, ਇੰਨਾ ਟਾਈਮ ਨਾ ਲਾਓ। ਕੱਢ ਲਓ, ਕੱਢ ਲਓ। ਦੇਖੋ ਬਈ, ਇਹ ਵੀ ਚਿੱਟੀਆਂ ਦਾ, ਇਹ ਵੱਡਾ ਕਬੂਤਰ ਆ ਬਈ। ਲੈ ਕੀਰਤ, ਛੱਡ ਦੇ ਅੰਦਰ, ਜਾਣ ਦੇ। 1 2 3।
ਆ ਮੋਜਾ ਸੀ ਜਿਹਦਾ ਮੈਂ ਛੱਡਿਆ।
ਕੋਈ ਨਾ, ਕੱਢ ਅਗਲੇ। ਬਹਿ ਜਾਓ ਬਈ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਤਾਂ ਬਈ ਗੁੜਕਣ ਲੱਗ ਗਏ ਸਾਰੇ ਕਬੂਤਰ, ਘਸਮਾਨ ਪੈ ਗਿਆ। ਅੰਦਰ ਚੱਲ ਕੇ ਦਿਖਾਵਾਂਗੇ ਤੁਹਾਨੂੰ। ਲਿਆ ਵੀ, ਇਹਦੇ ਕਿਹੜੀ ਠੱਲ ਪਈ ਹੋਈ ਆ? ਕੱਢ ਵੀ ਅਗਲਾ।
ਬੰਦ ਕਰੀ ਗੇਟ।
ਲਓ ਜੀ, ਚਿੱਟੀ ਅੱਖ ਤੇ ਇੱਧਰ ਦੇਖੋ ਬਈ, ਆਹ ਅੱਖ ਦੇਖੋ, ਅੱਧੀ ਅੱਖ ਖੱਟੀ ਆ, ਅੱਧੀ ਕਾਲੀ ਆ। ਪਰਲੀ ਦਿਖਾਈ, ਸੇਮ ਆ? ਹਾਂ, ਪਰਲੀ ਵੀ ਅੱਧੀ ਖੱਟੀ ਅੱਧੀ ਕਾਲੀ।
ਹਾਂ, ਸੇਮ।
ਤਾਂ ਇਹ ਵੀ ਘੈਂਟ ਆ ਬਈ, ਕਬੂਤਰੀ ਆ ਮੇਰੇ ਖਿਆਲ ਚ। ਲੈ ਜਾਣ ਦੇ। 1 2 3, ਸ਼ਾਬਾਸ਼। ਦੇਖੋ ਬਈ, ਖੱਟੀਆਂ ਅੱਖਾਂ ਤੇ ਆ ਵੀ ਖੱਟੀਆਂ ਅੱਖਾਂ ਦਾ ਜੋੜਾ ਬਈ, ਦੇਖੋ। ਲੈ ਵੀ ਜਾਣ ਦੇ ਇਹਨੂੰ ਵੀ ਅੰਦਰ। Very good. ਕੱਢ ਵੀ ਆਖਰੀ, ਉਦੋਂ ਬਾਅਦ ਚੱਲਦੇ ਅੰਦਰ, ਫਿਰ ਦਿਖਾਉਣੇ ਤੁਹਾਨੂੰ ਫੱਟੀ ਤੇ ਬੈਠੇ ਸਾਰੇ। ਭਰ ਗਿਆ ਖੁੱਡਾ ਅੰਦਰੋਂ। ਕੀਰਤ, ਆਪਾਂ ਗਿਣੇ ਫੇਰ ਨਹੀਂ ਕਿੰਨੇ ਜੋੜੇ ਛੱਡਤੇ। ਲਓ ਜੀ, ਇਹ ਆਖਰੀ ਹੈ, ਦੇਖੋ ਖੱਟੀਆਂ ਅੱਖਾਂ, ਕਬੂਤਰੀ ਆ ਬਈ ਇਹ। ਚੱਲ ਵੀ ਅੰਦਰ, ਲਿਆ ਪਰਾਂ ਕਰ ਦੋ। ਆ ਜਾਓ ਵੀ ਚੱਲੀਏ ਅੰਦਰ ਤੇ ਦਿਖਾਈਏ ਨਵੇਂ ਕਬੂਤਰ ਸਾਰੇ। ਉਹ ਲਾਈਨ ਤੋਂ ਲੱਗ ਜਾਂਦੇ ਆ ਦਿਖਾਉਣ। ਪਹਿਲਾਂ ਤਾਂ ਬਈ ਆਹ ਲਾਈਨ ਵਾਲੇ ਦੇਖੋ ਤੇ ਨਾਲੇ ਐਂ ਦੇਖੋ ਬਈ ਖੁੱਡਾ ਭਰ ਗਿਆ ਸਾਰਾ। ਤਾਂ ਕੁਛ ਕੁ ਟਾਈਮ ਪਹਿਲਾਂ ਬਈ ਆਹ ਖੁੱਡੇ ਦੇ ਅੰਦਰ 6-7 ਕਬੂਤਰ ਸੀਗੇ ਤੇ ਹੁਣ ਦੇਖੋ ਬਈ ਆਹ ਭਰ ਗਿਆ ਸਾਰਾ ਨਵੇਂ ਕਬੂਤਰਾਂ ਨਾਲ। ਤੇ ਬਈ ਇਧਰੋਂ ਲੱਗ ਜਾਂਦੇ ਆ ਤੁਹਾਨੂੰ ਦਿਖਾਉਣ। ਚਲੋ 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 ਚਲੋ, ਦੇਖੋ ਬਈ, ਚਲੋ ਚਲੋ, ਇੱਧਰ ਹੋ ਜਾਓ, ਖੁੱਲੇ ਖੁੱਲੇ ਹੋ ਜਾਓ। ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ। ਹੁਣ ਬਣੀ ਆ ਗੱਲ, ਵੈਰੀ ਗੁੱਡ, ਵੈਰੀ ਗੁੱਡ। ਹੁਣ ਦੇਖੋ ਬਈ, ਸਾਰੇ ਤੇ ਕੈਮਰਾ ਘੁਮਾਊਂਗਾ, ਇੱਥੋਂ ਚੱਲਦੇ ਆ।
ਤਾਂ ਮਿੱਤਰੋ ਬਈ ਆਹ ਨੇ ਆਪਣੇ ਸਾਰੇ ਨਵੇਂ ਕਬੂਤਰ, ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗੇ ਤੁਹਾਨੂੰ ਸਾਰੇ ਨਵੇਂ ਕਬੂਤਰ ਬਈ। ਬਾਕੀ ਆਇਓ ਬਾਹਰ ਚੱਲਦੇ ਆਂਗੇ। ਆਇਆ ਰਹਿਮਤ ਬਾਹਰ ਭੱਜਿਆ। ਤਾਂ ਵੀ ਸਾਰੇ ਕਬੂਤਰ ਛੱਡਤੇ, ਕੰਮ ਡਨ ਹੋ ਗਿਆ। ਇਹਨਾਂ ਚੋਂ ਕਬੂਤਰ ਅੱਡ ਕਰ ਦਾਂਗੇ, ਕਬੂਤਰੀਆਂ ਅੱਡ ਕਰ ਦਾਂਗੇ, ਫਿਰ ਜਦੋਂ ਜੋੜੇ ਲਾਉਣੇ ਹੋਏ ਫਿਰ ਇਕੱਠੇ ਛੱਡਾਂਗੇ ਸਾਰੇ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਬਈ ਸਾਰੇ ਜਿਹੜੇ ਤੁਹਾਨੂੰ ਦਿਖਾਏ ਨੇ। ਆਇਆ ਆਇਆ ਆਇਆ। ਲਓ ਜੀ, ਤਾਂ ਬਈ ਬੱਚੇ ਉਤਰੇ ਆਏ ਆਪਣੇ, ਤੇ ਆ ਵੀ ਬਹਿ ਜੂ ਬਸ, ਬਹਿੰਦਾ ਫਿਰਦਾਗਾ, ਤੇ ਬਾੜਦੇ ਆ ਅੰਦਰ। ਤੇ ਚਾਰ ਪੰਜ ਆ ਗਏ, ਚਾਰ ਕੁ ਰਹਿ ਗਏ। ਆਇਆ ਆਇਆ ਆਇਆ, ਆ ਫਿਰਦਾ ਠੱਪੇ ਮਾਰਦਾ। ਤਾਂ ਮਿੱਤਰੋ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਮਿੱਤਰੋ ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ। ਜੱਟੋ ਜੱਟੋ ਜੱਟੋ।